ਜਦੋਂ ਸੀਐਮ ਸਾਹਿਬ ਮਾਨਸਾ ਆਏ, ਉਸ ਤੋਂ ਪਹਿਲਾਂ ਮੈਂ ਵਿਧਾਨ ਸਭਾ 'ਚ ਜਾ ਕੇ ਬੈਠਿਆ, ਤਾਂ ਮੈਨੂੰ ਉਦੋਂ ਕੈਬਨਿਟ ਮਿਨਿਸਟਰ ਨੇ, ਜਿਹੜਾ ਅੰਮ੍ਰਿਤਸਰ ਤੋਂ ਖੜੇ ਹੋਏ ਨੇ ਲੋਕ ਸਭਾ ਦੇ ਵਿੱਚ, ਉਹਨਾਂ ਨੇ ਕਿਹਾ ਵੀ ਤੁਹਾਨੂੰ ਵੀਹ ਤਰੀਕ ਨੂੰ ਬੁਲਾ ਦਾਂਗੇ ਸੀਐਮ ਸਾਹਿਬ ਨੂੰ, ਤੁਸੀਂ ਧਰਨਾ ਦਿਓ। ਮੈਂ ਕਿਹਾ ਮੈਂ ਵੀ ਨਹੀਂ ਦੇਣਾ ਚਾਹੁੰਦਾ ਧਰਨਾ। ਤਾਂ ਧਰਨਾ ਦੇਣਾ ਹੁੰਦਾ ਤਾਂ ਮੈਂ ਉਦੋਂ ਦੇ ਦਿੰਦਾ ਜਿੱਦੇ ਮੈਂ ਪੁੱਤ ਦੀ ਡੈੱਡ ਬੋਡੀ ਲਈ ਬੈਠਾ ਸੀ। ਉਹਦੇ ਮੇਰੇ ਨਾਲ ਲੱਖਾਂ ਲੋਕਾਂ ਦੀ ਤਾਦਾਦ ਸੀ। ਮੈਨੂੰ ਇਹ ਲੱਗਿਆ ਵੀ ਕਿਸੇ ਦਾ ਹੋਰ ਨੁਕਸਾਨ ਨਾ ਹੋ ਜਾਵੇ, ਕੋਈ ਸਾੜ ਫੂਕ ਦੀ ਘਟਨਾ ਨਾ ਹੋ ਜਾਵੇ। ਮੈਂ ਇੱਕ ਜ਼ਿੰਮੇਵਾਰ ਫੌਜੀ ਹਾਂ, ਮੈਂ ਡਿਸਪਲਿਨ 'ਚ ਰਹਿ ਰਹਿ ਕੇ ਜ਼ਿੰਦਗੀ ਗੁਜ਼ਾਰਨੀ ਚਾਹੁੰਦਾ, ਉਦੋਂ ਹੀ ਕਰ ਦਿੰਦਾ। ਪਰੰਤੂ ਮੈਂ ਇਹਨਾਂ ਦੇ ਸਾਹਮਣੇ ਵੀ ਸਵਾਲ ਰੱਖੇ ਸੀ ਵੀ ਮੇਰੀ ਆਹ ਕੈਬਨਿਟ ਸਾਹਿਬ ਤੋਂ, ਸੀਐਮ ਸਾਹਿਬ ਤੋਂ ਪੁੱਛ ਕੇ ਲਿਆ ਦਿਓ ਵੀ ਮੇਰੀਆਂ ਆਹ ਗੱਲਾਂ ਜਾਇਜ਼ ਨੇ, ਜੇ ਜਾਇਜ਼ ਨੇ ਤਾਂ ਮੈਨੂੰ ਹਾਂ ਨਾ ਉੱਤਰ ਦਿਓ। ਅੱਜ ਤੱਕ ਮੰਤਰੀ ਸਾਹਿਬ ਨੇ ਮੈਨੂੰ ਨਹੀਂ ਉਹਦਾ ਉੱਤਰ ਦਿੱਤਾ ਹੈ। ਹੋ ਸਕਦਾ ਉਹਨੂੰ ਕਿਸੇ ਦੇ ਅੱਗੇ ਨਾ ਦਿੱਤਾ, ਪਰ ਮੈਨੂੰ ਐਂ ਤਾਂ ਕਹਿੰਦੇ ਭਾਈ ਮੇਰੀ ਸੀਐਮ ਸਾਹਿਬ ਨੇ ਸੁਣੀ ਨਹੀਂ, ਮੈਂ ਤਾਂ ਨਹੀਂ ਤੁਹਾਡੇ ਨਾਲ ਗੱਲ ਕਰਦਾ।
ਅੱਛਾ, ਇੱਕ ਆ
ਤੁਹਾਡੇ ਅੱਜ ਦਾ ਅੱਜ ਦਾ ਸਵਾਲ, ਖੁਸ਼ੀ ਦਿੱਤੀ ਹੈ ਪਰਮਾਤਮਾ ਨੇ ਦੁਬਾਰਾ, ਸਿੱਧੂ ਮੂਸੇਵਾਲੇ ਦਾ ਗਾਣਾ ਕਦੋਂ ਲੋਕਾਂ ਦੇ ਸਪੋਰਟ ਹੋ ਰਿਹਾ? ਲੋਕ ਬੜੀ ਡਿਮਾਂਡ ਕਰ ਰਹੇ ਕਿ ਨਵਾਂ ਗਾਣਾ ਰਿਲੀਜ਼ ਹੋ ਰਿਹਾ ਜਲਦੀ।
ਹੁਣ ਨਾ ਕੁਛ ਇਹਦੇ 'ਚ ਪ੍ਰੋਬਲਮ ਇਹ ਹੋਈਆਂ ਨੇ ਵੀ ਕਈ ਗਾਣੇ ਸ਼ੁਭਦੀਪ ਦੇ ਹੋਰ ਕਲਾਕਾਰਾਂ ਨੇ, ਜਿੱਦਾਂ ਸਟੈਫ ਲੰਡਨ ਆਈ ਸੀ ਆਪਣੇ ਕੋਲ ਯੂਕੇ ਤੋਂ, ਸਟੀਲ ਬੈਂਗਲ ਯੂਕੇ ਵਾਲੇ, ਉਹਨਾਂ ਨੇ ਗਾਣੇ ਕਲੈਬ ਕੀਤੇ ਹੋਏ ਨੇ ਸ਼ੁਭਦੀਪ ਦੇ ਕੁਛ। ਉਹ ਉਹਨਾਂ- ਉਹ ਸਾਤੋਂ ਡੇਟਾ ਮੰਗ ਰਹੇ ਨੇ। ਉਹ ਜੋ ਪਹਿਲਾਂ ਰਿਲੀਜ਼ ਕਰਦੇ, ਫਿਰ ਆਪਾਂ ਦੋ ਚਾਰ ਮਹੀਨੇ ਬਾਅਦ ਛੱਡ।
ਲਗਭਗ ਕਦੋਂ ਆ ਸਕਦਾ ਹੈ ਜੀ?
ਹਾਂਜੀ, ਬਸ ਉਹਨਾਂ ਨਾਲ ਉਹਨਾਂ ਨਾਲ ਕੰਬੀਨੇਸ਼ਨ ਜਿਹਾ ਬਣਾ ਕੇ ਆਪਾਂ ਉਹਦੇ ਪਿੱਛੇ ਛੱਡ ਦਿੰਦੇ।
ਲੋਕ ਉਮੀਦ ਕਰਦੇ ਆ ਕਿੰਨੀ ਜਲਦੀ?
ਤੇ ਨਾਮ ਦਾ ਫਾਈਨਲ ਹੋ ਗਿਆ ਜੀ? ਨਾਮ
ਬੱਚੇ ਦਾ ਨਾਮ, ਬੱਚੇ ਦਾ ਨਾਮ?
ਨਾਮ ਕੀ ਰੱਖਿਆ ਨਾਮ?
ਬੱਚੇ ਦਾ ਨਾਂ ਸ਼ੁਭਦੀਪ।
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 ਮੇਰਾ ਜੋ ਗਿਆ ਸੀ ਉਹੀ ਵਾਪਸ ਆਇਆ,
ਠੀਕ ਹੈ, thank.
ਠੀਕ ਹੈ।
ਬਿਲਕੁਲ ਸੇਮ ਉਹੀ ਸਭ। ਵਾਹਿਗੁਰੂ ਦਾ ਲੱਖ ਲੱਖ ਸ਼ੁਕਰ।